ਪਟਾੜਕੋਟ ਦੇ ਵੀ ਸਾਡੇ ਪ੍ਰਧਾਨ ਸਾਹਿਬ ਜਿੰਦਰ ਸਿੰਘ ਮਿੰਟੂ ਜੀ ਹਾਜ਼ਰ ਇੱਕ ਤਾਂ ਇਹ ਹੈ ਕਿ ਇਲੈਕਸ਼ਨ ਹੁਣ ਨਾਮਿਨੇਸ਼ਨ ਦੀ ਪ੍ਰੋਸੀਜਰ ਜਿਹੜੀ ਆ ਉਹ ਕੱਲ ਨੂੰ ਖਤਮ ਹੋ ਜਾਣੀ ਹੈ ਪਰ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਖਾਸ ਕਰਕੇ ਜਿਹੜੀ ਕੇਂਦਰ ਸਰਕਾਰ ਦੇ ਵਿੱਚ ਰਾਜਕਰਦੀ ਪਾਰਟੀ ਹੈ ਉਹ ਅਸਲੀ ਮੁੱਦੇ ਜਿਹੜੇ ਲੋਕਾਂ ਦੇ ਆ ਉਹਨਾਂ ਨੂੰ ਲੋਕਾਂ ਨੂੰ ਸਪਸ਼ਟਿਕਰਨ ਦੇਣ ਤੋਂ ਭੱਜ ਰਿਹਾ ਸਭ ਤੋਂ ਵੱਡੀ ਗੱਲ ਤੇ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੇ ਵਿੱਚ ਸਰਕਾਰ ਹੈ 10 ਸਾਲਾਂ ਤੋਂ ਅੱਜ ਮਹਿੰਗਾਈ ਇੰਨੀ ਹੋ ਚੁੱਕੀ ਹੈ ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ ਇਹ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਲੀਡਰ ਇੱਥੇ ਆ ਕੇ ਸਾਨੂੰ ਦੱਸਣ ਨੂੰ ਤਿਆਰ ਨਹੀਂ ਹੈ 100 ਰੁਪਏ ਲੀਟਰ ਡੀਜ਼ਲ ਹੋ ਗਿਆ 100 ਰੁਪਏ ਲੀਟਰ ਪੈਟਰੋਲ ਹੋ ਗਿਆ ਔਰ ਉਹਦੇ ਨਾਲ ਸੋਈ ਗੈਸ ਦੀਆਂ ਕੀਮਤਾਂ ਵੀ 1100 ਜਾ ਕੇ ਫਿਰ ਥੋੜੀਆਂ ਜਿਹੀਆਂ ਥੱਲੇ ਆਈਆਂ ਪਰ ਇਹਦੇ ਵਾਸਤੇ ਜ਼ਿੰਮੇਵਾਰ ਕੌਣ ਹੈ ਇਹਦਾ ਕੋਈ ਵੀ ਜਵਾਬ ਦੇਣ ਨੂੰ ਅੱਜ ਤਿਆਰ ਨਹੀਂ ਹੈ ਮੈਂ ਉਹਨਾਂ ਪਾਰਟੀਆਂ ਨੂੰ ਰਾਜਕਾਦੀਆਂ ਪਾਰਟੀਆਂ ਨੂੰ نیشنل ਪਾਰਟੀ ਨੂੰ ਵੀ ਔਰ ਆਮ ਆਦਮੀ ਪਾਰਟੀ ਨੂੰ ਕਿ ਇਹਦੇ ਵਿੱਚ ਇਸ ਮਹਿੰਗਾਈ ਦੇ ਵਿੱਚ ਇਹਨਾਂ ਦਾ ਕਿੰਨਾ ਰੋਲ ਹੈ ਇਹ ਜਨਤਾ ਨੂੰ ਐਕਸਪਲੇਨ ਕਰਨ ਕਿ ਕਿੰਨੇ ਟੈਕਸ ਹੈ ਡੀਜ਼ਲ ਦੇ ਉੱਤੇ ਕਿੰਨੇ ਟੈਕਸ ਪੈਟਰੋਲ ਦੇ ਉੱਤੇ ਔਰ ਕਿੰਨੇ ਟੈਕਸ ਜਿਹੜੇ ਆ ਸੋਈ ਗੈਸ ਤੇ ਦੋਨੇ ਸਰਕਾਰਾਂ ਲਾਉਂਦੀਆਂ ਜਿਹਦੇ ਕਰਕੇ ਅੱਜ ਗਰੀਬ ਦਾ ਘਰ ਚਲਾਉਣਾ ਜਿਹੜਾ ਉਹ ਔਖਾ ਹੋਇਆ ਔਰ ਦੂਜੀ ਵੱਡੀ ਗੱਲ ਹੈ ਕਿ ਬੇਰੁਜ਼ਗਾਰੀ ਐਨੇ ਪੱਧਰ ਤੇ ਆ ਸਾਰੇ ਦੇਸ਼ ਦੇ ਵਿੱਚ ਕਿ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਸਾਡੇ ਸਾਰੇ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਪਰ ਇਹਦੇ ਵਾਸਤੇ ਜ਼ਿੰਮੇਵਾਰ ਹੈ ਸਟੇਟ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੋਵੇਂ ਸਰਕਾਰਾਂ ਜਿਹੜਾ ਨੌਜਵਾਨਾਂ ਦਾ ਸਭ ਤੋਂ ਵੱਡਾ ਇਸ਼ੂ ਹੈ ਬੇਰੁਜ਼ਗਾਰੀ ਦਾ ਉਹਦੇ ਬਾਰੇ ਕੋਈ ਜਿਹੜਾ ਆਪਣਾ ਸਪਸ਼ਟੀਕਰਨ ਦੇਣ ਨੂੰ ਤਿਆਰ ਨਹੀਂ ਹੈ ਤੀਸਰੀ ਗੱਲ ਹੈ ਕਿ ਕਿਸਾਨਾਂ ਦਾ ਨਾਲ ਜਿਹੜੀ ਵੱਡੀ ਬੇਇਨਸਾਫੀ ਕੇਂਦਰ ਸਰਕਾਰ ਨੇ ਸੂਬੇ ਦੀ ਸਰਕਾਰ ਦੇ ਨਾਲ ਰਲ ਕੇ ਕੀਤੀ ਕਿਉਂਕਿ ਇੱਕ ਵੱਡੀ ਸਾਜ਼ਿਸ਼ ਦੇ ਤਹਿਤ ਕੇਂਦਰ ਦੀ ਭਾਜਪਾ ਸਰਕਾਰ ਵੀ ਔਰ ਸੂਬੇ ਦੀ ਭਗਵੰਤ ਮਾਨ ਦੀ ਸਰਕਾਰ ਦੋਨਾਂ ਨੇ ਰਣ ਕੇ ਜਿਹੜਾ ਕਿਸਾਨਾਂ ਦੇ ਉੱਤੇ ਬੜਾ ਵੱਡਾ ਤਸ਼ੱਦਦ ਕੀਤਾ ਸ਼ੰਭੂ ਬੈਰੀਅਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਇੱਕ ਕਿਸਾਨ ਸ਼ਹੀਦ ਹੋਇਆ ਲੇਕਿਨ ਐਮਐਸਪੀ ਦੀ ਗਰੰਟੀ ਤੇ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਤੇ ਕੇਂਦਰ ਸਰਕਾਰ ਵੀ ਚੁੱਪ ਹੈ ਔਰ ਸੂਬੇ ਦੀ ਸਰਕਾਰ ਨੇ ਵੀ ਹਾਲੇ ਤੱਕ ਆਪਣਾ ਸਟੈਂਡ ਇੱਕਾ ਦੀ ਸਪਸ਼ਟ ਨਹੀਂ ਕੀਤਾ ਕਿਸਾਨਾਂ ਦੇ ਹੱਕ ਦੀ ਗੱਲ ਇੱਕ ਵਾਰੀ ਵੀ ਜਿਹੜੀ ਆ ਉਹ ਸਪਸ਼ਟ ਨਹੀਂ ਕੀਤੀ ਅਰਧ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਦੇਸ਼ ਦੇ ਵਿੱਚ ਮਿਨੋਰਟੀਜ਼ ਦੇ ਜੋ ਹਾਲ ਹੈ ਚਾਹੇ ਸਿੱਖ ਭਾਈਚਾਰਾ ਚਾਹੇ ਈਸਾਈ ਭਾਈਚਾਰਾ ਚਾਹੇ ਮੁਸਲਮ ਭਾਈਚਾਰਾ ਜਾਂ ਬਾਕੀ ਘੱਟ ਗਿਣਤੀਆਂ ਨੇ ਉਹਨਾਂ ਨੂੰ ਜਿਸ ਤਰੀਕੇ ਹਾਸ਼ੀਏ ਦੇ ਉੱਤੇ ਧੱਕਿਆ ਜਾਂਦਾ ਜਿਸ ਤਰੀਕੇ ਉਹਨਾਂ ਦੀਆਂ ਸਹੂਲਤਾਂ ਮਿਨੋਰਟੀ ਦੇ ਸਕਾਲਰਸ਼ਿਪ ਉਹਨਾਂ ਨੂੰ ਮਿਲਣ ਵਾਲੇ ਹੋਰ ਫਾਇਦੇ ਉਹਨਾਂ ਦੀ ਸੇਫਟੀ ਇਸ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀ ਹੈ ਨਾ ਕੇਂਦਰ ਸਰਕਾਰ ਜਵਾਬ ਦੇ ਪਾਰੀ ਹੈ ਨਾ ਸੂਬੇ ਦੀ ਸਰਕਾਰ ਜਿਹੜੀ ਹੈ ਜਵਾਬ ਦੇ ਪਾਰੀ ਹੈ ਇਹ ਸਾਰੇ ਜਿਹੜੇ ਇਸ਼ੂ ਹੈ ਇਹ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਾਂਗੇ ਤੇ ਇਹਨਾਂ ਦਾ ਜਵਾਬ ਅਸੀਂ ਜਿਹੜਾ ਉਹ ਦਵਾਂਗੇ ਦੂਜੀ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਸਾਡੀ ਸਟੇਟ ਦੀ ਗਵਰਨਮੈਂਟ ਜਿਹਨੂੰ 92 MNA ਚ ਤਾ ਕੇ ਲੋਕਾਂ ਨੇ ਬਹੁਤ ਵੱਡੀ ਸ਼ਕਤੀ ਦਿੱਤੀ ਸੀ ਸਾਰੇ ਪਾਸੇ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਫੇਨ ਹੋ ਚੁੱਕੀ ਹੈ। ਪਹਿਲੀ ਤੇ ਗੱਲ ਹੈ ਸਭ ਤੋਂ ਭ੍ਰਿਸ਼ਟ ਗਵਰਨਮੈਂਟ ਜੇ ਕੋਈ ਹੈ ਤੇ ਉਹ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ। ਇਹਨਾਂ ਦਾ ਕੇਂਦਰ ਸਰਕਾਰ ਦਾ ਭ੍ਰਿਸ਼ਟਾਚਾਰ 328 ਕਰੋੜ ਦਾ ਐਕਸਾਈਲ ਪਾਲਿਸੀ ਦਾ ਘਟਾਲਾ ਜਿਹਦੇ ਵਿੱਚ ਕੇਜਰੀਵਾਲ ਵੀ ਜੇਲ੍ਹ ਚ ਰਿਹਾ ਔਰ ਉਹਦੇ ਸਾਥੀ ਵੀ ਜੇਲ੍ਹ ਚ ਨੇ ਉਸੇ ਤਰ੍ਹਾਂ ਦਾ ਇੱਕ ਘਟਾਲਾ ਪੰਜਾਬ ਦੇ ਵਿੱਚ ਹੋਇਆ ਸੀ ਜਿਹੜਾ ਅਸੀਂ ਆਸ ਕਰਦੇ ਹਾਂ ਕਿ ਛੇਤੀ ਨੰਗਾ ਹੋਵੇਗਾ। ਔਰ ਵੈਸੇ ਵੀ ਤੁਸੀਂ ਤਸੀਲਾ ਕਚਹਿਰੀਆਂ ਬਦਲੀਆਂ ਹਰ ਚੀਜ਼ ਦੇ ਵਿੱਚ ਦੇਖੋਗੇ ਤੇ ਜਿਹੜੇ ਕਹਿੰਦੇ ਸੀ ਕ腐ਸ਼ਨ ਅਸੀਂ ਖਤਮ ਕਰ ਦੇਣੀ ਹੈ ਸਭ ਤੋਂ ਵੱਡੀ ਕ腐ਸ਼ਨ ਜਿਹੜੀ ਹੈ ਇਸ ਸਰਕਾਰ ਦੇ ਵਿੱਚ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਲਾਅ ਐਂਡ ਆਰਡਰ ਦੇ ਇਸ਼ੂ ਦੇ ਉੱਤੇ ਲੁੱਟਾਂ ਖੋਹਾਂ ਕਤਲ ਡਾਕੇ ਚੇਨ ਸਟ੍ਰੀਚਿੰਗ ਹਰ ਚੀਜ਼ ਜਿਹੜੀ ਹੈ ਕੋਈ ਵੀ ਸਾਡਾ ਵਪਾਰੀ ਅੱਜ ਪੰਜਾਬ ਦੇ ਵਿੱਚ ਰਹਿ ਕੇ ਰਾਜੀ ਨਹੀਂ ਕੋਈ ਵੀ ਇੰਡਸਟਰੀਲਿਸਟ ਅੱਜ ਪੰਜਾਬ ਦੇ ਵਿੱਚ ਰਹਿ ਕੇ ਰਾਜੀ ਨਹੀਂ ਇਹ ਅਸੀਂ ਸਵਾਲ ਜਨਤਾ ਦੀ ਕਚਹਿਰੀ ਦੇ ਵਿੱਚ ਜਿਹੜਾ ਇਹ ਆਮ ਆਦਮੀ ਪਾਰਟੀ ਤੋਂ ਪੁੱਛਾਂ ਦੇਖੋ ਆਪੋਨੈਂਟਸ ਦੀ ਗੱਲ ਹੈ ਕਿ 1 ਜੂਨ ਨੂੰ ਵੋਟਾਂ ਪੈਣੀਆਂ ਤੇ ਰੰਧਾਵਾ ਸਾਹਿਬ ਕਹਿੰਦੇ ਆ ਕਿ ਜ਼ਮੀਰ ਦੀ ਆਵਾਜ਼ ਸੁਣਾਗੇ ਤੇ ਰੰਧਾਵਾ ਸਾਹਿਬ ਨੂੰ ਚੁਣਾਂਗੇ ਹੁਣ ਇੱਕ ਤਰੀਕ ਨੂੰ ਸ਼੍ਰੀ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ ਸਾਰੇ ਲੋਕਾਂ ਨੂੰ ਪਤਾ ਅਰੰਦਾ ਵਾਸਾਪ ਦੇ ਪਿਤਾ ਜੀ ਨੇ ਸਵਾਗਤ ਕੀਤਾ ਸੀ ਇਸ ਕਰਕੇ ਲੋਕੀ ਜਮੀਰ ਦੀ ਆਵਾਜ਼ ਸੁਣਨਗੇ ਇੱਕ ਤਰੀਕ ਨੂੰ ਸਜਾ ਦੇਣਗੇ ਸਵਾਏ ਬੰਡੇਟਾ ਪੋਲਿਟਿਕਸ ਤੋਂ ਸਵਾਏ ਪਰਚਿਆਂ ਤੋਂ ਕੋਈ ਕੰਮ ਇਹ ਨਹੀਂ ਦੱਸ ਸਕਦੇ ਕਿ ਜਿਹੜਾ ਕੀਤਾ ਇਹੀ ਲੋਕਾਂ ਦੀ ਨਾਰਾਜ਼ਗੀ ਹੈ ਕਿ ਪਿਛਲੇ ਜਿੰਨੇ ਐਮਪੀ ਬਣਦੇ ਰਹੇ ਆ ਜਾਂ ਤਾਂ ਲੋਕਾਂ ਵਿੱਚ ਨਹੀਂ ਆਉਂਦੇ ਰਹੇ ਨਾ ਪਾਰਲੀਮੈਂਟ ਜਾਂਦੇ ਰਹੇ ਪਿੱਛੇ ਸੰਨੀ ਦਿਓਲ ਬਣਿਆ ਉਹਨੇ ਵੀ ਇਹੀ ਕੁਝ ਕੀਤਾ ਜੇ ਸੁਨੀਲ ਜਾਖੜ ਜੀ ਬਣੇ ਉਹਨਾਂ ਨੇ ਵੀ ਇਹੀ ਕੁਝ ਕੀਤਾ ਪਰਚਿਆਂ ਦੇ ਵਿੱਚ ਤਾਂ ਸੁਨੀਲ ਜਾਖੜ ਜੀ ਨੇ ਹੱਥ ਮੋਟਾਇਆ ਕਿਉਂਕਿ ਉਹ ਦੋਨਾਂ ਦੀ ਸਰਕਾਰ ਸੀ ਆਪਣੇ ਐਮਐਲਏ ਨਾਲ ਖੜ ਕੇ ਉਹਨਾਂ ਨੇ ਕਾਫੀ ਹੱਥ ਮੋਟਾਇਆ ਉਹਨਾਂ ਨੇ ਵੀ ਐਸੇ ਕਰਕੇ ਹੁਣ ਜਦੋਂ ਭਾਜਪਾ ਦਾ ਨੁਮਾਇੰਦਾ ਫਾਰਮ ਭਰਨਾ ਆਇਆ ਸੀ ਤੇ ਮੈਨੂੰ ਪਤਾ ਲੱਗਿਆ ਵੀ ਚੇਚੇ ਤੌਰ ਤੇ ਉਹਨਾਂ ਨੇ ਕਿਹਾ ਸੀ ਕਿ ਇਹ ਇੱਥੇ ਐਮਪੀ ਰਿਹਾ ਇਸ ਕਰਕੇ ਕਿਰਪਾ ਕਰਕੇ ਇਹਨਾਂ ਨੂੰ ਉੱਥੇ ਨਾ ਭੇਜਣਾ ਸਾਡਾ ਨੁਕਸਾਨ ਹੋਵੇ। ਇਹ ਕਿਸੇ ਪਾਰਟੀ ਨੇ ਨਹੀਂ ਇਹ ਦੇਖੋ ਥੱਲੇ ਹੈ ਵੀ ਐਸਵਾਈਐਲ ਦੇ ਉੱਤੇ ਤੇ ਜੋ ਕੁਝ ਸ਼ਰੋਬਣੀ ਅਕਾਲੀ ਦਲ ਨੇ ਕਰ ਦਿੱਤਾ 2016 ਦੇ ਵਿੱਚ ਐਸਵੀਆਰ ਦੇ ਉੱਤੇ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਆ ਗਈ ਸੀ ਕਿ ਐਸਵੀਆਰ ਨਹਿਰ ਕੱਢੀ ਜਾਏ। ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਮੈਂ ਨਹੀਂ ਉਹਦੇ ਵਿੱਚ ਗਰਮਨਟ ਦੇ ਵਿੱਚ ਵਜ਼ੀਰ ਸੀਗਾ। ਇਹ ਪਹਿਲੀ ਵਾਰੀ ਹੈ ਕਿ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਉਦੰਦ ਕਰਕੇ ਪੰਜਾਬ ਅਸੈਂਬਲੀ ਨੇ ਜਿਹੜੀ ਜ਼ਮੀਨ ਹੈ 30 ਸਾਲ ਪਹਿਲਾਂ ਕਿਸਾਨਾਂ ਨੂੰ ਅਕਵਾਇਰ ਹੋਈ ਸੀ ਐਸਵੀਆਰ ਨਹਿਰ ਵਾਸਤੇ ਉਹ ਜ਼ਮੀਨ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਉਹਨਾਂ ਨੂੰ ਵਾਪਸ ਕਰਕੇ ਉਹਨਾਂ ਨੂੰ ਜ਼ਮੀਨ ਦਾ ਮਾਲਕ ਕਰ। ਔਰ ਇਹ ਕਹਿ ਦਿੱਤਾ ਅਸੈਂਬਲੀ ਦੇ ਫਲੋਰ ਦੇ ਉੱਤੇ ਕਿ ਨਾ ਸਾਡੇ ਕੋਲ ਇੱਕ ਬੂੰਦ ਪਾਣੀ ਹੈ, ਨਾ ਸਾਡੇ ਕੋਲੇ ਨਹਿਰ ਵਾਸਤੇ ਜ਼ਮੀਨ ਹੈ। ਨਾ ਰੇਗਾ ਬਾਸ ਤੇ ਨਾ ਬੁਝੇਗੀ ਬਸਰੀ। ਇਹ ਬਾਦਲ ਸਾਹਿਬ ਦੇ ਸ਼ਬਦ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ ਤੇ ਇਸ ਤੋਂ ਉੱਤੇ ਤਾਂ ਕੋਈ ਕਰ ਹੀ ਨਹੀਂ ਸਕਦਾ। ਕਿ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਬਾਅਦ ਇਹ ਤਾਂ ਕਾਂਗਰਸ ਨੂੰ ਪੁੱਛੋ ਜਿਨ੍ਹਾਂ ਨੇ ਸਾਰਾ ਸਿਆਪਾ ਐਸਪੀਐਸ ਦਾ ਕ੍ਰੀਏਟ ਕੀਤਾ ਸੀ।